ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਭਗਤ ਨਾਮਦੇਵ ਜੀ ਦੀ। ਬਹੁਤ ਹੀ ਪਿਆਰੀ ਸਾਖੀ ਹੈ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਅਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਜਦੋਂ ਹੀ ਭਗਤ ਨਾਮਦੇਵ ਜੀ ਨੇ ਸੱਚ ਅਤੇ ਪਰਮਾਤਮਾ ਦੇ ਨਾਮ ਦੀ ਗੱਲ ਕਰਨੀ ਸ਼ੁਰੂ ਕੀਤੀ ਅਤੇ ਇੱਥੋਂ ਤੱਕ ਸ਼ਬਦ ਗੁਰਬਾਣੀ ਵਿੱਚ ਅੰਕਿਤ ਕੀਤੇ, ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਹਿੰਦੂ ਪੂਜੈ ਦੇਹੁਰਾ, ਮੁਸਲਮਾਨ ਮਸੀਤ। ਨਾਮੈ ਸੋਈ ਸੇਵਿਆ, ਜਿਹ ਦੇਹੁਰਾ ਨਾ ਮਸੀਤ। ਇਹ ਗੱਲ ਸੁਣ ਕੇ ਧਰਮ ਦੇ ਨਾਮ 'ਤੇ ਪਖੰਡ ਕਰਨ ਵਾਲੇ ਅਤੇ ਅਧੂਰੇ ਗਿਆਨ ਵਾਲੇ ਲੋਕਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਲੋਕਾਂ ਨੇ ਮੌਕੇ ਦੇ ਰਾਜੇ ਮੁਹੰਮਦ ਬਿਨ ਤੁਗਲਕ ਕੋਲ ਸ਼ਿਕਾਇਤ ਕੀਤੀ ਕਿ ਭਗਤ ਨਾਮਦੇਵ ਹਿੰਦੂਆਂ ਨੂੰ ਵੀ ਨਿੰਦ ਰਿਹਾ ਹੈ ਤੇ ਤੁਰਕਾਂ ਨੂੰ ਵੀ ਨਿੰਦ ਰਿਹਾ ਹੈ। ਭਗਤ ਜੀ ਦੀ ਪ੍ਰੀਖਿਆ ਲੈਣ ਵਾਸਤੇ ਰਾਜੇ ਨੇ ਬਹੁਤ ਵੱਡਾ ਇਕੱਠ ਰੱਖਿਆ। ਭਗਤ ਜੀ ਦੇ ਸਾਹਮਣੇ ਇੱਕ ਮਰੀ ਹੋਈ ਗਊ ਸਿੱਟੀ ਗਈ ਅਤੇ ਕਿਹਾ ਗਿਆ ਕਿ ਜੇ ਤੂੰ ਪਰਮਾਤਮਾ ਦਾ ਸੱਚਾ ਭਗਤ ਹੈ ਤਾਂ ਮਰੀ ਹੋਈ ਗਊ ਨੂੰ ਜਿਉਂਦਾ ਕਰਕੇ ਦਿਖਾ ਅਤੇ ਇਹਦੇ ਵਿੱਚੋਂ ਦੁੱਧ ਚੋ ਕੇ ਮਟਕੀ ਭਰ ਕੇ ਬਾਦਸ਼ਾਹ ਦੇ ਅੱਗੇ ਪੇਸ਼ ਕਰ। ਭਗਤ ਜੀ ਨੇ ਕਿਹਾ ਕਿ ਮਰਿਆ ਹੋਇਆ ਜੀਵ ਕਿਵੇਂ ਜਿੰਦਾ ਹੋ ਸਕਦਾ ਹੈ, ਇਹ ਤਾਂ ਰੱਬ ਦੇ ਹੱਥ ਹੈ। ਬਾਦਸ਼ਾਹ ਨੇ ਕਿਹਾ, ਜਾਂ ਤਾਂ ਕਰਾਮਾਤ ਕਰਕੇ ਦਿਖਾ, ਨਹੀਂ ਫਿਰ ਮਰਨ ਵਾਸਤੇ ਤਿਆਰ ਹੋ ਜਾ। ਇਸ ਤੋਂ ਬਾਅਦ ਫਿਰ ਖੁੱਲ੍ਹੇ ਮੈਦਾਨ ਵਿੱਚ ਇਕੱਠ ਰੱਖਿਆ ਗਿਆ, ਜਿੱਥੇ ਭਗਤ ਜੀ ਨੂੰ ਪਿਆਰ ਕਰਨ ਵਾਲਿਆਂ ਦਾ ਵੀ ਇਕੱਠ ਹੋਇਆ ਅਤੇ ਦੋਖੀਆਂ ਦਾ ਇਕੱਠ ਵੀ ਹੋਇਆ। ਹੁਣ ਬਾਦਸ਼ਾਹ ਕਹਿਣ ਲੱਗਿਆ ਕਿ ਮੈਂ ਦੇਖਦਾ ਹਾਂ ਕਿ ਤੇਰੇ ਪਰਮਾਤਮਾ ਵਿੱਚ ਕਿੰਨੀ ਤਾਕਤ ਹੈ। ਭਗਤ ਜੀ ਨੂੰ ਬੰਨ੍ਹ ਲਿਆ ਗਿਆ ਤੇ ਕਿਹਾ, ਮਰੀ ਹੋਈ ਗਊ ਨੂੰ ਜਿਉਂਦੀ ਕਰ, ਨਹੀਂ ਤੇਰੀ ਗਰਦਨ ਸਰੀਰ ਨਾਲੋਂ ਵੱਖ ਕਰ ਦਿੱਤੀ ਜਾਵੇਗੀ। ਭਗਤ ਜੀ ਨੇ ਹੱਥ ਜੋੜ ਕੇ ਕਿਹਾ, ਬਾਦਸ਼ਾਹ, ਇਹ ਨਹੀਂ ਹੋ ਸਕਦਾ। ਮਰਿਆ ਹੋਇਆ ਜੀਵ ਕਿਵੇਂ ਜਿੰਦਾ ਹੋ ਸਕਦਾ ਹੈ? ਮੇਰੇ ਕੀਤਿਆਂ ਕੁਝ ਨਹੀਂ ਹੋਣਾ, ਇਹ ਤਾਂ ਸਿਰਫ ਰਾਮ ਹੀ ਕਰ ਸਕਦਾ ਹੈ। ਜਦ ਭਗਤ ਜੀ ਦੇ ਮੂੰਹੋਂ ਰਾਮ ਦਾ ਨਾਮ ਸੁਣਿਆ ਤਾਂ ਬਾਦਸ਼ਾਹ ਹੰਕਾਰ ਦੇ ਵਿੱਚ ਆ ਗਿਆ। ਉਸਨੇ ਇੱਕ ਹਾਥੀ ਮੰਗਵਾਇਆ ਤਾਂ ਕਿ ਭਗਤ ਨਾਮਦੇਵ ਜੀ ਨੂੰ ਹਾਥੀ ਤੋਂ ਲਤਾੜਿਆ ਜਾਵੇ। ਇਹ ਸਾਰੀ ਘਟਨਾ ਭਗਤ ਨਾਮਦੇਵ ਜੀ ਦੀ ਮਾਤਾ ਵੀ ਦੇਖ ਰਹੇ ਸਨ। ਆਪਾਂ ਜਾਣਦੇ ਹਾਂ ਕਿ ਉਸ ਮਾਂ ਦੀ ਕੀ ਹਾਲਤ ਹੋਵੇਗੀ ਜਿਸ ਦੇ ਪੁੱਤਰ ਨੂੰ ਹਾਥੀ ਤੋਂ ਮਰਵਾਇਆ ਜਾਵੇ।
ਹੁਣ ਹਾਥੀ ਜਦੋਂ ਭਗਤ ਨਾਮਦੇਵ ਜੀ ਦੇ ਨੇੜੇ ਆਇਆ ਤਾਂ ਭਗਤ ਜੀ ਦੀ ਮਾਂ ਭੱਜ ਕੇ ਅੱਗੇ ਹੋ ਗਈ ਅਤੇ ਭਗਤ ਨਾਮਦੇਵ ਜੀ ਨੂੰ ਕਹਿੰਦੀ, ਪੁੱਤਰ, ਮੈਥੋਂ ਇਹ ਦੇਖਿਆ ਨਹੀਂ ਜਾਂਦਾ, ਤੂੰ ਇਹ ਗੱਲ ਛੱਡ ਦੇ। ਰਾਮ ਅਤੇ ਖੁਦਾ ਵਿੱਚ ਕੀ ਫਰਕ ਹੈ? ਤੂੰ ਖੁਦਾ ਕਹਿ ਦੇ, ਇਹ ਜੋ ਕਹਿੰਦੇ ਹਨ ਮੰਨ ਲੈ। ਇਹ ਸਭ ਸੁਣ ਕੇ ਭਗਤ ਨਾਮਦੇਵ ਜੀ ਕਹਿੰਦੇ ਹਨ, ਮਾਂ, ਨਾ ਮੈਂ ਤੇਰਾ ਪੁੱਤਰ ਹਾਂ ਅਤੇ ਨਾ ਤੂੰ ਮੇਰੀ ਮਾਂ ਹੈ। ਮੇਰਾ ਭਾਵੇਂ ਸਰੀਰ ਖਤਮ ਹੋ ਜਾਵੇ, ਪਰ ਮੈਂ ਤਾਂ ਉਸ ਹਰੀ ਪਰਮਾਤਮਾ ਦੇ ਗੁਣ ਐਦਾਂ ਹੀ ਗਾਵਾਂਗਾ। ਬਾਦਸ਼ਾਹ ਨੇ ਹੰਕਾਰ ਵਿੱਚ ਆ ਕੇ ਮਹਾਵਤ ਨੂੰ ਇਸ਼ਾਰਾ ਕੀਤਾ, ਭਾਵ ਕਿ ਜੋ ਹਾਥੀ ਨੂੰ ਚਲਾ ਰਿਹਾ ਸੀ ਉਸ ਨੂੰ ਮਹਾਵਤ ਕਿਹਾ ਜਾਂਦਾ ਹੈ। ਹਾਥੀ ਭਗਤ ਨਾਮਦੇਵ ਜੀ ਦੇ ਨੇੜੇ ਆਇਆ ਤੇ ਹਾਥੀ ਨੇ ਸੁੰਡ ਨਾਲ ਭਗਤ ਜੀ ਨੂੰ ਚੋਟਾਂ ਮਾਰੀਆਂ। ਹੁਣ ਹਾਥੀ ਭਗਤ ਜੀ ਨੂੰ ਕੁੱਟ ਰਿਹਾ ਹੈ, ਪਰ ਭਗਤ ਜੀ ਅਡੋਲ ਅਵਸਥਾ ਵਿੱਚ ਰਾਮ ਦੇ ਨਾਮ ਨਾਲ ਇੱਕਮਿੱਕ ਹਨ। ਹੁਣ ਬਾਦਸ਼ਾਹ ਮਨ ਦੇ ਅੰਦਰ ਵਿਚਾਰਾਂ ਕਰ ਰਿਹਾ ਹੈ, ਜਿੰਨੇ ਕਾਜ਼ੀ ਨੇ, ਮੌਲਾਣੇ ਨੇ, ਇਹ ਸਭ ਮੈਨੂੰ ਨਮਸਕਾਰਾਂ ਕਰ ਰਹੇ ਹਨ। ਇੱਕ ਆਹ ਦੋ ਕੌਡੀ ਦੇ ਛੀਂਬਾ ਨਾਮਦੇਵ, ਇਸਨੇ ਮੇਰੀ ਇੱਜ਼ਤ ਮਿੱਟੀ ਵਿੱਚ ਮਿਲਾ ਦਿੱਤੀ ਹੈ। ਜਦ ਹਾਥੀ ਕੁੱਟ ਰਿਹਾ ਸੀ ਤਾਂ ਨਾਮਦੇਵ ਜੀ ਨੂੰ ਪਿਆਰ ਕਰਨ ਵਾਲਿਆਂ ਨੇ ਬਾਦਸ਼ਾਹ ਅੱਗੇ ਬੇਨਤੀ ਕੀਤੀ, ਬਾਦਸ਼ਾਹ, ਸਾਡੀ ਇੱਕ ਬੇਨਤੀ ਹੈ ਕਿ ਜਿੰਨਾ ਨਾਮਦੇਵ ਜੀ ਦਾ ਭਾਰ ਹੈ, ਇਹਦੇ ਬਦਲੇ ਓਨਾ ਹੀ ਸਾਡੇ ਤੋਂ ਸੋਨਾ ਲੈ ਲਵੋ, ਪਰ ਨਾਮਦੇਵ ਜੀ ਦੀ ਜਾਨ ਬਖਸ਼ ਦੇਵੋ। ਬਾਦਸ਼ਾਹ ਕਹਿਣ ਲੱਗਾ ਕਿ ਜੇ ਮੈਂ ਦੁਨੀਆ ਦਾ ਧਨ ਤੁਹਾਡੇ ਤੋਂ ਲਵਾਂਗਾ ਤਾਂ ਮੈਂ ਨਰਕਾਂ ਨੂੰ ਜਾਵਾਂਗਾ। ਬਾਦਸ਼ਾਹ ਨਹੀਂ ਮੰਨਿਆ। ਭਗਤ ਨਾਮਦੇਵ ਜੀ ਦੇ ਪੈਰਾਂ ਵਿੱਚ ਬੇੜੀਆਂ ਪਾਈਆਂ ਹੋਈਆਂ ਨੇ ਅਤੇ ਹੱਥਾਂ ਵਿੱਚ ਹੱਥਕੜੀਆਂ ਨੇ, ਪਰ ਨਾਮਦੇਵ ਉਸ ਮਾਲਿਕ ਦੇ ਗੁਣ ਗਾ ਰਿਹਾ ਹੈ। ਹੁਣ ਨਾਮਦੇਵ ਜੀ ਦੇ ਹਾਥੀ ਤੋਂ ਕੁੱਟ ਪੈ ਰਹੀ ਹੈ। ਭਗਤ ਜੀ ਨੂੰ ਪਿਆਰ ਕਰਨ ਵਾਲੇ ਚਿੰਤਕ ਹਨ, ਪਰ ਦੋਖੀ ਲੋਕ ਇਹ ਦੇਖ ਕੇ ਬਹੁਤ ਖੁਸ਼ ਹੋ ਰਹੇ ਹਨ। ਦੂਜੇ ਪਾਸੇ ਉਹ ਵੀ ਲੋਕ ਹਨ ਜਿਨ੍ਹਾਂ ਨੂੰ ਰੱਬ ਦਾ ਗਿਆਨ ਨਹੀਂ ਕਿ ਰੱਬ ਨਾਮ ਦੀ ਕੋਈ ਸ਼ਕਤੀ ਹੈ ਵੀ ਕਿ ਨਹੀਂ। ਹੁਣ 7 ਘੜੀਆਂ ਬੀਤ ਗਈਆਂ। 7 ਘੜੀਆਂ ਤੱਕ ਹਾਥੀ ਨਾਮਦੇਵ ਜੀ ਨੂੰ ਕੁੱਟਦਾ ਰਿਹਾ। ਅੰਤ ਨੂੰ ਪਰਮਾਤਮਾ ਆਪਣੇ ਭਗਤ ਦੀ ਰੱਖਿਆ ਕਰਨ ਵਾਸਤੇ ਖੁਦ ਸੰਸਾਰ 'ਤੇ ਆਇਆ। ਪਰਮਾਤਮਾ ਜੀ ਆਏ ਤੇ ਭਗਤ ਨਾਮਦੇਵ ਜੀ ਨੂੰ ਪੁੱਛਿਆ ਕਿ ਨਾਮਦੇਵ ਜੀ, ਤੁਹਾਡੇ 'ਤੇ ਬੜਾ ਹੀ ਅੱਤਿਆਚਾਰ ਹੋ ਰਿਹਾ ਹੈ, ਬੜਾ ਇਹਨਾਂ ਨੇ ਤੁਹਾਨੂੰ ਦੁੱਖ ਦਿੱਤਾ ਹੈ, ਦੱਸੋ ਤੁਸੀਂ ਕੀ ਚਾਹੁੰਦੇ ਹੋ? ਜੇ ਨਾਮਦੇਵ ਜੀ ਤੁਸੀਂ ਕਹੋ ਤਾਂ ਮੈਂ ਧਰਤੀ ਨੂੰ ਪੁੱਠੀ ਕਰ ਦਿਆਂ, ਜੇ ਤੂੰ ਕਹੇ ਤਾਂ ਮੈਂ ਮਰੀ ਹੋਈ ਗਊ ਜਿਉਂਦੀ ਕਰ ਦਿੰਦਾ ਹਾਂ।
ਨਾਮਦੇਵ ਜੀ ਨੇ ਕਿਹਾ, ਜੇ ਧਰਤੀ ਪੁੱਠੀ ਕਰੋਗੇ ਤਾਂ ਸਾਰੀ ਦੁਨੀਆ ਦਾ ਨੁਕਸਾਨ ਹੋਵੇਗਾ, ਕਿਉਂਕਿ ਪਰਮਾਤਮਾ ਦੇ ਭਗਤ ਕਿਸੇ ਦਾ ਮੰਦਾ ਨਹੀਂ ਲੋਚਦੇ, ਉਹ ਸਮੁੱਚੀ ਮਾਨਵਤਾ ਨੂੰ ਪਿਆਰ ਕਰਦੇ ਹਨ। ਜਿਵੇਂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਉਹ ਹਮੇਸ਼ਾ ਹੀ ਸਾਰਿਆਂ ਦਾ ਭਲਾ ਮੰਗਦੇ ਹਨ। ਫਿਰ ਭਗਤ ਨਾਮਦੇਵ ਜੀ ਨੇ ਕਿਹਾ, ਹੇ ਪਰਮਾਤਮਾ, ਤੁਸੀਂ ਇਹ ਗਊ ਜਿਉਂਦੀ ਕਰ ਦਿਓ। ਤਾਂ ਉਸ ਪਰਮਾਤਮਾ ਨੇ ਆਪਣੇ ਭਗਤ ਦੀ ਰੱਖਿਆ ਕਰਨ ਵਾਸਤੇ ਆਪਣੇ ਹੀ ਬਣਾਏ ਹੋਏ ਕਾਨੂੰਨ ਨੂੰ ਬਦਲ ਦਿੱਤਾ, ਮਰੀ ਹੋਈ ਗਊ ਨੂੰ ਜਿਉਂਦਾ ਕਰ ਦਿੱਤਾ ਅਤੇ ਫਿਰ ਇੱਕ ਬਸੇਰਾ ਲਿਆਂਦਾ ਗਿਆ, ਜਿਸ ਤੋਂ ਗਊ ਦਾ ਦੁੱਧ ਚੋਇਆ ਗਿਆ ਅਤੇ ਦੁੱਧ ਚੋ ਕੇ ਮਟਕੀ ਭਰ ਕੇ ਬਾਦਸ਼ਾਹ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਇਹ ਸਭ ਦੇਖ ਕੇ ਬਾਦਸ਼ਾਹ ਸ਼ਰਮ ਦਾ ਮਾਰਿਆ ਹੋਇਆ ਆਪਣੇ ਮਹਿਲ ਦੇ ਅੰਦਰ ਚਲਿਆ ਗਿਆ। ਇਸ ਤੋਂ ਬਾਅਦ ਭਗਤ ਨਾਮਦੇਵ ਤੇ ਪਰਮਾਤਮਾ ਇੱਕਮਿੱਕ ਹੋਏ ਬੈਠੇ ਹਨ। ਭਗਤ ਜੀ ਉਸ ਪਰਮਾਤਮਾ ਦੇ ਰੰਗ ਵਿੱਚ ਇੱਕਮਿੱਕ ਹਨ ਤੇ ਉੱਥੇ ਇਕੱਠੇ ਹੋਏ ਲੋਕ ਇਹ ਸਭ ਦੇਖ ਰਹੇ ਹਨ ਕਿ ਕਿਸ ਤਰ੍ਹਾਂ ਅੱਜ ਪਰਮਾਤਮਾ ਨੇ ਆਪਣੇ ਭਗਤ ਦੀ ਰੱਖਿਆ ਕੀਤੀ ਹੈ। ਹੁਣ ਇਸ ਤੋਂ ਬਾਅਦ ਕੀ ਹੋਇਆ? ਜਦੋਂ ਬਾਦਸ਼ਾਹ ਆਪਣੇ ਦਰਬਾਰ ਵਿੱਚ ਗਿਆ ਤਾਂ ਬਾਦਸ਼ਾਹ ਦੇ ਪੇਟ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਪਰਮਾਤਮਾ ਆਪਣੇ ਭਗਤਾਂ ਦੀ ਰੱਖਿਆ ਕਰਦਾ ਹੈ। ਜਿਸ ਜਿਸ ਨੇ ਵੀ ਪਰਮਾਤਮਾ ਦੇ ਭਗਤਾਂ ਨੂੰ ਤੰਗ ਕੀਤਾ ਜਾਂ ਦੁਖੀ ਕੀਤਾ, ਤਾਂ ਪਰਮਾਤਮਾ ਨੇ ਸਮੇਂ-ਸਮੇਂ 'ਤੇ ਆ ਕੇ ਦੋਖੀਆਂ ਨੂੰ ਸਜ਼ਾਵਾਂ ਜ਼ਰੂਰ ਦਿੱਤੀਆਂ। ਹੁਣ ਬਾਦਸ਼ਾਹ ਦੇ ਪੇਟ ਵਿੱਚ ਦਰਦ ਹੋਣ ਲੱਗਿਆ ਤੇ ਬਾਦਸ਼ਾਹ ਦਰਦ ਦੇ ਨਾਲ ਬੜਾ ਹੀ ਤੜਫ ਰਿਹਾ ਹੈ। ਸਾਰੇ ਹੀਲੇ ਵਸੀਲੇ ਫੇਲ੍ਹ ਹੋ ਗਏ। ਜਿੰਨੇ ਵੈਦ ਹਕੀਮ ਬੁਲਾਏ, ਸਭਨਾਂ ਦੀ ਦਵਾ ਦਾਰੂ ਨੇ ਕੰਮ ਨਹੀਂ ਕੀਤਾ। ਬਾਦਸ਼ਾਹ ਨੇ ਅੰਤ ਨੂੰ ਦੋਵੇਂ ਹੱਥ ਜੋੜ ਕੇ ਆਪਣੀ ਗਲਤੀ ਮੰਨੀ ਅਤੇ ਆਪਣੇ ਅਹਿਲਕਾਰਾਂ ਨੂੰ ਬਾਬਾ ਨਾਮਦੇਵ ਜੀ ਦੇ ਚਰਨਾਂ ਵਿੱਚ ਜਿੰਦ ਬਖਸ਼ਾਉਣ ਲਈ ਭੇਜਿਆ ਅਤੇ ਬੇਨਤੀ ਕੀਤੀ, ਹੇ ਨਾਮਦੇਵ, ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ ਹੈ, ਤੂੰ ਮੈਨੂੰ ਆਪਣੀ ਗਊ ਜਾਣ ਕੇ ਬਖਸ਼ ਲੈ। ਇਸ ਤੋਂ ਬਾਅਦ ਭਗਤ ਨਾਮਦੇਵ ਜੀ ਨੇ ਕਿਹਾ, ਹੇ ਰਾਜਨ, ਤੂੰ ਬਾਦਸ਼ਾਹ ਹੈ, ਤੇਰਾ ਫਰਜ਼ ਬਣਦਾ ਹੈ ਸਮੁੱਚੀ ਮਨੁੱਖਤਾ ਦੇ ਨਾਲ ਸੱਚਾ ਵਰਤਾਰਾ ਕਰਨਾ ਅਤੇ ਪਰਮਾਤਮਾ ਦੀ ਬਣਾਈ ਹੋਈ ਖਲਕਤ ਦੇ ਨਾਲ ਨਿਆਂ ਕਰਨਾ। ਇਹ ਬਚਨ ਦੇਣ ਤੋਂ ਬਾਅਦ ਰਾਜੇ ਦਾ ਸਰੀਰ ਤੰਦਰੁਸਤ ਤੇ ਅਰੋਗ ਹੋ ਗਿਆ। ਸੋ ਇਹ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਪਰਮਾਤਮਾ ਵਾਹਿਗੁਰੂ ਆਪਣੇ ਭਗਤਾਂ ਦੀ ਰੱਖਿਆ ਕਰਨ ਵਾਸਤੇ ਆਪਣੇ ਬਣਾਏ ਹੋਏ ਕਾਨੂੰਨਾਂ ਨੂੰ ਵੀ ਬਦਲ ਦਿੰਦਾ ਹੈ।
ਜੇ ਉਹ ਚਾਹਵੇ, ਉਹ ਸਾਨੂੰ ਬਿਨਾਂ ਸਵਾਸਾਂ ਤੋਂ ਵੀ ਰੱਖ ਸਕਦਾ ਹੈ। ਪ੍ਰਭ ਭਾਵੇ ਬਿਨ ਸਾਸ ਤੇ ਰਾਖੇ। ਤੇ ਸਮੇਂ-ਸਮੇਂ ਤੇ ਪਰਮਾਤਮਾ ਦੇ ਭਗਤਾਂ ਨੂੰ ਤੰਗ ਪਰੇਸ਼ਾਨ ਤੇ ਦੁਖੀ ਕਰਨ ਵਾਲੇ ਬੰਦਿਆਂ ਨੂੰ ਪਰਮਾਤਮਾ ਨੇ ਸਮੇਂ-ਸਮੇਂ ਤੇ ਆ ਕੇ ਸਜ਼ਾਵਾਂ ਦਿੱਤੀਆਂ ਹਨ। ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ? ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।